ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ, ਮੈਂ ਸਤਨਾਮ ਸਿੰਘ ਵਠੋਈ। ਤਾਂ ਵੱਡੀ ਖਬਰ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ। ਤਾਂ ਪਾਕਿਸਤਾਨ 'ਚ ਮੁੜ ਤੋਂ ਹਮਲਾ ਹੋਇਆ, ਤਾਂ ਰਾਤ ਸਮੇਂ ਹੀ ਵੱਡਾ ਹਮਲਾ ਹੋ ਗਿਆ, ਜਿਸ ਵਿੱਚ ਕਿ 2 ਤੋਂ 3 ਪੁਲਿਸ ਮੁਲਾਜ਼ਮ ਆ ਜਿਹੜੇ ਉਹਨਾਂ ਦੀ ਡੈਥ ਤੱਕ ਹੋ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ 'ਚ ਰਾਤ ਸਮੇਂ ਵੱਡਾ ਹਮਲਾ ਹੋਇਆ। ਤਾਂ ਇਹ ਹਮਲਾ ਹੁਣ ਭਾਰਤ ਨੇ ਨਹੀਂ, ਸਗੋਂ ਹੋਰ ਕਿਸੇ ਜਿਹੜੇ ਆ ਉਹ ਜਿਹੜੇ ਆ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ ਤੇ ਭਾਰਤ ਜਿੱਥੇ ਪਹਿਲਾਂ ਹੀ ਆਹਮੋ ਸਾਹਮਣੇ ਨੇ, ਤਾਂ ਉਧਰ ਪਾਕਿਸਤਾਨ 'ਚ ਇੱਕ ਵਾਰ ਫਿਰ ਤੋਂ ਹਮਲਾ ਹੋ ਗਿਆ। ਤਾਂ ਜਿੱਥੇ ਪਾਕਿਸਤਾਨ ਤੇ ਭਾਰਤ 'ਚ ਭਲਕੇ ਜਿਹੜੀ ਹੈ ਗੱਲਬਾਤ ਹੋਣ ਜਾ ਰਹੀ ਹੈ, ਤਾਂ ਉਸ ਤੋਂ ਪਹਿਲਾਂ ਇਹ ਹਮਲਾ ਹੋਣਾ ਜਿਹੜਾ ਕਿਤੇ ਨਾ ਕਿਤੇ ਇੱਕ ਵਾਰ ਫਿਰ ਪਾਕਿਸਤਾਨ ਨੂੰ ਆਪਣਾ ਫੇਸ ਦਿਖਾ ਰਿਹਾ। ਤਾਂ ਪਾਕਿਸਤਾਨ ਤੇ ਵੱਡਾ ਹਮਲਾ ਹੋਇਆ, ਜਿਸ ਵਿੱਚ ਕਿ ਪੁਲਿਸ ਮੁਲਾਜ਼ਮਾਂ ਦੀ ਜੋ ਗੱਡੀ ਜਾ ਰਹੀ ਸੀ, ਵਾਹਨ ਜਾ ਰਿਹਾ ਸੀ, ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ 'ਚ ਮੁੜ ਤੋਂ ਹਮਲਾ ਹੋਇਆ। ਤਾਂ ਰਾਤ ਸਮੇਂ ਇਹ ਹਮਲਾ ਹੋਇਆ, ਪੇਸ਼ਾਵਰ 'ਚ ਹਮਲਾ ਕੀਤਾ ਗਿਆ ਤੇ ਇਸ ਵਿੱਚ 2 ਪੁਲਿਸ ਮੁਲਾਜ਼ਮ ਤੇ 3 ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਵਿੱਚ 2 ਪੁਲਿਸ ਮੁਲਾਜ਼ਮਾਂ ਦੀ ਮੌਤ ਤੱਕ ਹੋ ਗਈ ਹੈ। ਤਾਂ ਇਹ ਵੱਡੀ ਖਬਰ ਜਿਹੜੀ ਆ ਪਾਕਿਸਤਾਨ ਤੋਂ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਭਾਰਤ ਨਾਲ ਜੰਗਬੰਦੀ ਤੋਂ ਬਾਅਦ ਪਾਕਿਸਤਾਨ ਦੇ ਪੇਸ਼ਾਵਰ 'ਚ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਜਾ ਰਹੇ ਇੱਕ ਵਾਹਨ ਨੇੜੇ ਆਤਮਘਾਤੀ ਹਮਲਾ ਹੋਇਆ, ਜਿਸ 'ਚੋਂ ਘੱਟੋ ਘੱਟ 2 ਅਧਿਕਾਰੀ ਮਾਰੇ ਗਏ ਤੇ 3 ਹੋਰ ਜ਼ਖਮੀ ਹੋਏ ਨੇ। ਸਥਾਨਕ ਪੁਲਿਸ ਮੁਖੀ ਮਸੂਦ ਖਾਨ ਨੇ ਕਿਹਾ ਹੈ ਕਿ ਇਹ ਹਮਲਾ ਖੈਬਰ ਪਖਤੂਨਖਵਾ ਸੂਬੇ ਦੀ ਰਾਜਧਾਨੀ ਪੇਸ਼ਾਵਰ ਵਿੱਚ ਇੱਕ ਸੜਕ ਕਿਨਾਰੇ ਖੁੱਲੇ ਬਾਜ਼ਾਰ ਦੇ ਨੇੜੇ ਹੋਇਆ। ਉਹਨਾਂ ਕਿਹਾ ਹੈ ਕਿ ਮ੍ਰਿਤਕਾਂ ਅਤੇ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ। ਕਿਸੇ ਨੇ ਵੀ ਤੁਰੰਤ ਹਮਲੇ ਦੀ ਜ਼ਿੰਮੇਵਾਰੀ ਨਹੀਂ ਲਈ ਹੈ, ਪਰ ਪਾਕਿਸਤਾਨ ਸ਼ੱਕ ਜਤਾ ਰਿਹਾ ਹੈ ਕਿ ਤਾਲਿਬਾਨ, ਜਿਸ ਨੂੰ ਤਹਿਰੀਕੇ ਤਾਲਿਬਾਨ ਪਾਕਿਸਤਾਨ ਜਾਂ TTP ਕਿਹਾ ਜਾਂਦਾ ਹੈ, ਤੇ ਪੈਣ ਦੀ ਸੰਭਾਵਨਾ ਜਿਹੜਾ ਉਹਨਾਂ ਵੱਲੋਂ ਇਹ ਹਮਲੇ ਦੀ ਜਿਹੜੀ ਉਹਨਾਂ ਤੇ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ, ਜੋ ਅਕਸਰ ਸੁਰੱਖਿਆ ਬਲਾਂ ਤੇ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਂਦਾ ਰਹਿੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ TTP ਇੱਕ ਵੱਖਰਾ ਸਮੂਹ ਹੈ, ਪਰ ਅਫਗਾਨ ਤਾਲਿਬਾਨ ਦਾ ਇੱਕ ਕਰੀਬੀ ਸਹਿਯੋਗੀ ਹੈ, ਜਿਸ ਨੇ ਅਗਸਤ 2021 ਵਿੱਚ ਗੁਆਂਢੀ ਅਫਗਾਨਿਸਤਾਨ ਵਿੱਚ ਸੱਤਾ ਤੇ ਕਬਜ਼ਾ ਕੀਤਾ ਸੀ। ਤਾਲਿਬਾਨ ਦੇ ਕਬਜ਼ੇ ਤੋਂ ਬਾਅਦ ਬਹੁਤ ਸਾਰੇ TTP ਨੇਤਾਵਾਂ ਅਤੇ ਲੜਾਕਿਆਂ ਨੂੰ ਸੁਰੱਖਿਅਤ ਪਨਾਹਗਾਹਾਂ ਮਿਲੀਆਂ ਹਨ ਅਤੇ ਉਹ ਅਫਗਾਨਿਸਤਾਨ ਵਿੱਚ ਖੁੱਲ੍ਹੇਆਮ ਰਹਿ ਰਹੇ ਨੇ, ਜਿਸ ਨਾਲ ਪਾਕਿਸਤਾਨੀ ਤਾਲਿਬਾਨ ਨੂੰ ਵੀ ਹੁਲਾਰਾ ਮਿਲਿਆ। ਤਾਂ ਇਹ ਵੱਡਾ ਜਿਹੜੀ ਆ ਹਮਲੇ ਦੀ ਖਬਰ ਸਾਹਮਣੇ ਆਈ ਆ ਪਾਕਿਸਤਾਨ 'ਚ। ਤਾਂ ਪਾਕਿਸਤਾਨ 'ਚ ਮੁੜ ਤੋਂ ਹਮਲਾ ਹੋਇਆ ਤੇ ਪੇਸ਼ਾਵਰ 'ਚ ਹਮਲਾ ਕੀਤਾ ਗਿਆ ਤੇ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੀਆਂ ਸਰਹੱਦਾਂ ਤੇ ਕੁਝ ਸ਼ਾਂਤੀਪੂਰਵਕ ਸਥਿਤੀ ਬਣੀ ਹੈ, ਤਾਂ ਉਧਰ ਪੇਸ਼ਾਵਰ, ਪਾਕਿਸਤਾਨ ਦੇ ਪੇਸ਼ਾਵਰ 'ਚ ਇਹ ਹਮਲਾ ਹੋਇਆ, ਜਿਸ ਦੇ ਚੱਲਦਿਆਂ ਮੌਕੇ ਤੇ ਜਿਹੜੇ ਆ 2 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ ਹੈ ਤੇ 3 ਜ਼ਖਮੀ ਹੋਏ ਨੇ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਪਾਕਿਸਤਾਨ ਜਿੱਥੇ ਗੁਆਂਢੀ ਸੂਬਿਆਂ ਨਾਲ, ਗੁਆਂਢੀ ਮੁਲਕਾਂ ਨਾਲ ਨਾਪਾਕ ਹਰਕਤਾਂ ਕਰਦਾ ਰਹਿੰਦਾ, ਕਿਉਂਕਿ ਬੀਤੇ ਦਿਨ ਹੀ ਦੇਖਿਆ ਗਿਆ ਕਿ ਕਿਵੇਂ ਕਿੰਨਾ ਲੰਬਾ ਸਮਾਂ 3 ਤੋਂ 4 ਦਿਨ ਪਾਕਿਸਤਾਨ ਤੇ ਭਾਰਤ ਦਰਮਿਆਨ ਜਿਹੜੇ ਆ ਤਣਾਅਪੂਰਨ ਮਾਹੌਲ ਬਣਿਆ ਰਿਹਾ, ਤਣਾਅਪੂਰਨ ਸਥਿਤੀ ਬਣੀ ਪਈ ਰਹੀ ਹੈ। ਤੇ ਅਜਿਹੇ ਵਿੱਚ ਹੁਣ ਪਾਕਿਸਤਾਨ 'ਚ ਹਮਲਾ ਹੋਇਆ ਤੇ ਇਹ ਹਮਲਾ ਭਾਰਤ ਨੇ ਨਹੀਂ ਸਗੋਂ ਹੋਰ ਕਿਸੇ ਜਿਹੜੇ ਆ ਮੁਲਕ ਵੱਲੋਂ ਕੀਤਾ ਗਿਆ ਤੇ ਇਸ ਹਮਲੇ ਨੂੰ ਲੈ ਕੇ ਜਾਂਚ ਪੜਤਾਲ ਚੱਲ ਰਹੀ ਹੈ।